ਮੈਂ ਤੇ ਪੰਜਾਬ ਦੇ ਲੋਕਾਂ ਨਾਲ ਗੱਲ ਸਾਂਝੀ ਕਰਨੀ ਆ ਕਿ ਕਿਵੇਂ ਜਿਹੜੀ ਸਰਕਾਰ ਹਰ ਪਾਸੋਂ ਜਿਹੜੀ ਆਵਾਜ਼ ਨੂੰ ਬੰਦ ਕਰਨ ਤੇ ਲੱਗੀ ਹੋਈ ਆ। ਫੇਸਬੁੱਕ ਤੇ ਸਾਡੀ ਗੱਲ ਸੁਣਨ ਨੂੰ ਤਿਆਰ ਆ। ਤੁਸੀਂ ਦੇਖਿਆ ਕਿ ਅਸੀਂ ਹੁਣ ਕਿਸੇ ਨਾ ਕਿਸੇ ਪਾਸੇ ਯਾਰ, ਜਿੱਥੇ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਆ, ਉੱਥੇ ਹਰ ਇੱਕ ਧਰਨੇ ਮੁਜ਼ਾਹਰੇ ਜਾਣਾ ਹੀ ਪੈਂਦਾ ਯਾਰ, ਲੋਕਾਂ ਨਾਲ ਖੜਨਾ ਹੀ ਪੈਂਦਾ। ਤੇ ਪਰ ਪੁਲਿਸ ਹਰ ਪਾਸਿਓਂ, ਕੱਲ੍ਹ ਦੀ ਪੁਲਿਸ, ਪਰਸੋਂ ਦੀ ਪੁਲਿਸ ਮਗਰ ਮਗਰ ਫਿਰਦੀ ਆ। ਤੇ ਕੱਲ੍ਹ ਮੈਂ ਬੂਟਿਆਂ 'ਚ ਪਾਣੀ ਪਾਉਂਦਾ ਸੀ, ਪਰਸੋਂ ਮੈਂ ਇੱਧਰ ਸੁਨਾਮ ਗਿਆ ਸੀ, ਉੱਥੇ ਪਿੱਛੇ ਪਿੱਛੇ ਫਿਰਦੀ ਰਹੀ ਆ। ਕੱਲ੍ਹ ਸੀਆਈਏ ਦੇ ਬੰਦੇ, ਅੱਜ ਫੇਰ ਸਵੇਰ ਰਾਤ ਦੇ ਬੰਦੇ ਇੱਥੇ ਫਿਰਦੇ ਰਹੇ ਨੇਗੇ। ਹੁਣ ਮੈਂ ਇਹ ਗੱਲ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਆਪਾਂ ਯਾਰ ਆਪਣੇ ਪੰਜਾਬ ਦੀ ਗੱਲ ਕਰਨੀ ਬੰਦ ਕਰ ਦਈਏ ਜਾਂ ਸਰਕਾਰ ਨੂੰ ਕਹਿਣਾ
ਆ ਕਿ ਜਿਹੜੇ ਤੁਸੀਂ ਵੋਟਾਂ ਤੋਂ ਪਹਿਲਾਂ ਵਾਅਦੇ ਕਰਦੇ ਹੁੰਦੇ ਹੋ, ਤੁਸੀਂ ਇੱਕ ਵੀ ਵਾਅਦੇ ਤੇ ਪੂਰਾ ਨਹੀਂ ਉਤਰਦੇ। ਤੁਸੀਂ ਵੋਟਾਂ ਤੋਂ ਪਹਿਲਾਂ ਇੱਕ ਗੱਲ ਕਹਿ ਦਿਆ ਕਰੋ ਲੋਕਾਂ ਨੂੰ, ਸਿੱਧੀ ਗੱਲ ਕਹਿ ਦਿਆ ਕਰੋ ਵੀ ਆਹ ਇੰਨੇ ਕੁ ਵਾਅਦੇ ਨੇ ਕਿ ਉਦੋਂ ਤੁਸੀਂ ਕੋਈ ਝੂਠ ਬੋਲਣ, ਤੁਸੀਂ ਗੱਪ ਮਾਰਨ ਦੀ ਕੋਈ ਕਸਰ ਹੀ ਨਹੀਂ ਛੱਡਦੇ। ਐਡੇ ਐਡੇ ਲੋਕਾਂ ਨਾਲ ਗੱਪ ਮਾਰਦੇ ਹੋ, ਕੋਈ ਛੱਡਦੀ ਨਹੀਂ, ਵਾਅਦਾ ਗਿਣਾਇਆ ਹੋਣਾ ਵੀ ਸਾਰੀ ਜਿਵੇਂ ਪੂਰੇ ਕਰ ਦਾਂਗੇ। ਫਿਰ ਤੁਸੀਂ ਜਦੋਂ ਜਿੱਤ ਜਾਂਦੇ ਹੋ, ਜਿੱਤਣ ਸਾਰ ਤੁਸੀਂ ਜਾ ਰਹੇ ਹੋ, ਤੁਸੀਂ ਉਹਦੇ ਲਈ ਇਕੱਠ ਕਰ ਰਹੇ ਹੋ, ਤੁਸੀਂ ਉਹਦੇ ਲਈ ਆਪਣਾ ਭੁੱਖ ਹੜਤਾਲਾਂ ਕਰ ਰਹੇ ਹੋ। ਤੁਸੀਂ ਸਾਡੇ ਜਿਹੜੇ ਨੌਜਵਾਨ ਨੇ, ਸਾਨੂੰ ਉਹਨਾਂ ਦੇ ਹੱਕ ਦੇ ਵਿੱਚ ਬੋਲਣ ਨਹੀਂ ਦੇ ਰਹੇ। ਇਹ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਇਦੂੰ ਮਾੜਾ ਕੋਈ ਪੈਦਾ ਹੋ ਨਹੀਂ ਸਕਦਾ। ਯਾਰ, ਤੁਸੀਂ ਹਰ ਪਾਸਿਓਂ ਆਵਾਜ਼ ਬੁਲੰਦ ਕਰਨੀ, ਤੁਸੀਂ ਮੇਰੇ ਤੇ ਪਰਚੇ ਤੁਸੀਂ ਮੇਰੇ ਤੇ ਪਾ ਕੇ ਦੇਖ ਲਏ, ਤੁਸੀਂ ਮੇਰੇ ਤੇ ਜਿਹੜੇ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੁਸੀਂ ਉਹ ਬੰਦ ਕਰਤੇ, ਤੁਸੀਂ ਸਾਰਾ ਕੁਝ ਕਰਕੇ ਦੇਖ ਲਿਆ। ਕਿਰਦਾਰ ਕੁਸ਼ੀ ਤੁਸੀਂ ਮੇਰੀ, ਪੂਰੀ ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਕਿਰਦਾਰ ਕੁਸ਼ੀ ਕਰਨ ਦਾ। ਪੁਲਿਸ ਜਦੋਂ ਤਾਂ ਨਿਕਲਦਾ ਬਾਹਰ ਮੈਂ, ਤਾਂ ਪੁਲਿਸ ਇੰਨੀ ਖੜ੍ਹੀ ਹੁੰਦੀ ਆ। ਪਰ ਮੈਂ ਕੀ ਕਰਾਂ ਯਾਰ, ਮੈਂ ਚਾਹੁੰਦਾ ਕਿ ਸਾਡੇ ਲੋਕਾਂ ਨੂੰ ਮੈਂ ਜਾਗਰੂਕ ਕਰਨਾ ਚਾਹੁੰਦਾ, ਮੈਂ ਲੋਕਾਂ ਨੂੰ ਜਗਾਉਣਾ ਚਾਹੁੰਦਾ ਕਿ ਸਾਡੇ ਨਾਲ ਕਿਵੇਂ ਜਿਹੜਾ ਪੰਜਾਬ ਤਰੱਕੀ ਦੇ ਰਸਤੇ ਤੇ ਆਊਗਾ। ਤੁਸੀਂ ਇਹ ਮੇਰੀ ਆਵਾਜ਼ ਨੂੰ ਬਾਹਰ ਨਿਕਲਣ ਨਹੀਂ ਦਿੰਦੇ, ਤੁਸੀਂ ਹਰ ਪਾਸੇ ਦਬਾਉਣ ਤੇ ਲੱਗੇ ਹੋਏ ਹੋ। ਪਰ ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਆ, ਪੰਜਾਬ ਦੇ ਲੋਕੋ, ਆਪਾਂ ਜਾਗਰੂਕ ਹੋ। ਕਿੰਨਾ ਟਾਈਮ ਕੋਈ ਇਹਨਾਂ ਪਾਰਟੀਆਂ ਪਿੱਛੇ ਲੜਾਂਗੇ, ਨੈਸ਼ਨਲ ਪਾਰਟੀਆਂ ਪਿੱਛੇ? ਤੁਸੀਂ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ, ਕੋਈ ਕਹਿੰਦਾ ਮੈਂ ਅਕਾਲੀ ਵਾਲਾ, ਤੁਸੀਂ ਇਹਨਾਂ ਪਿੱਛੇ ਲੜੀ ਜਾਂਦੇ ਹੋ। ਤੁਸੀਂ ਆਪਣੇ ਲੜਨਾ ਤਾਂ ਪੰਜਾਬ ਪਿੱਛੇ ਲੜੋ। ਤੁਸੀਂ ਇਹ ਜਿਹੜੀਆਂ ਪਾਰਟੀਆਂ, ਜਿਹੜਾ ਮੁੱਖ ਮੰਤਰੀ ਪੰਜਾਬ ਦਾ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੂੰ ਹਰ ਪਾਸੇ, ਹਰ ਪੱਖੋਂ ਖਰੀਦਣ ਦੀ ਕੋਸ਼ਿਸ਼ ਕਰੀ। ਤੂੰ ਪਹਿਲਾਂ ਕਹਿੰਦਾ ਸੀ ਐਮਐਲਏ ਚੋਣ ਲੜ ਲਓ ਸਾਡੇ ਵੱਲੋਂ, ਅਸੀਂ ਨਹੀਂ ਲੜੀ। ਤੁਸੀਂ ਫੇਰ ਕਹਿੰਦਾ ਸੀ ਮੈਨੂੰ ਐਮਪੀ ਦੀ ਚੋਣ ਲੜ ਲਾ, ਮੈਂ ਨਹੀਂ ਲੜੀ। ਕਈ ਲੋਕ ਇਹ ਜਿਹੜੇ ਪਾਰਟੀਆਂ ਦੇ ਲੋਕ ਨੇ ਨਾ, ਕਈਆਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਭਾਨਾ ਪਤਾ ਨਹੀਂ ਐਵੇਂ ਗੱਲ ਬੋਲ ਦਿੰਦਾ। ਮੈਂ ਇਸ ਗੱਲ ਦਾ ਸਬੂਤ ਦੇ ਸਕਦਾ, ਮੈਂ ਕਹਿਣਾ ਕਵੇ ਇੱਕ ਵਾਰੀ ਮੁੱਖ ਮੰਤਰੀ ਵੀ ਤੈਨੂੰ ਨਹੀਂ ਕਿਹਾ ਵੀ ਚੋਣ ਲੜਨ ਨੂੰ, ਮੈਂ ਇਸ ਚੀਜ਼ ਦਾ ਸਬੂਤ ਪੇਸ਼ ਕਰੂੰਗਾ। ਕਹਿ ਕੇ ਦਿਖਾਵੇ ਇੱਕ ਵਾਰੀ ਵੀ ਭਾਨਾ ਫੇਕ ਗੱਲਾਂ ਕਹਿੰਦਾ, ਅੰਦਰੋਂ ਤਾਂ ਗੱਲਾਂ ਕਰਦਾ ਚੋਣਾਂ ਲੜ ਲਓ, ਸਾਡੇ ਨਾਲ ਆ ਜਾਓ, ਪਰ ਅਸੀਂ ਤੁਹਾਡੇ ਨਾਲ ਨਹੀਂ ਬੈਠ ਸਕਦੇ। ਅਸੀਂ ਤੁਹਾਡੇ ਨਾਲ ਕਿਉਂ ਨਹੀਂ ਬੈਠ ਸਕਦੇ? ਸਾਡੀ ਮਜਬੂਰੀ ਇਹ ਆ ਕਿਉਂਕਿ ਅਸੀਂ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ ਕਿ ਪੰਜਾਬ ਨੇ ਤਰੱਕੀ ਕਿਵੇਂ ਕਰਨੀ ਆ, ਪੰਜਾਬ ਨੂੰ ਜਿਹੜੇ ਕਿ ਇਨਸਾਫ ਕਿਵੇਂ ਮਿਲਣਾ, ਅਸੀਂ ਉਹ ਚੀਜ਼ ਨੂੰ ਸਮਝ ਚੁੱਕੇ ਹਾਂ। ਸਾਨੂੰ ਪਤਾ ਹੈ, ਅਸੀਂ ਲੋਕਾਂ ਨੂੰ ਜਗਾ ਰਹੇ ਹਾਂ ਕਿ ਸਾਨੂੰ ਜਥੇਬੰਦ ਹੋਣਾ ਪੈਣਾ। ਸਾਡੇ ਜਿਹੜੇ ਦਿੱਲੀ ਦੀ ਨੈਸ਼ਨਲ ਪਾਰਟੀਆਂ ਨੇਗੀਆਂ, ਉਹ ਸਾਨੂੰ ਕਦੇ ਇਨਸਾਫ ਨਹੀਂ ਦੇ ਸਕਦੀਆਂ।
ਉਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਹੀ ਪੰਜਾਬ ਦੇ ਨਾਲ ਧੱਕਾ ਕਰਦੇ ਆਏ ਨੇਗੇ। ਕਿੰਨਾ ਲੰਮਾ ਸਮਾਂ ਸੰਘਰਸ਼ ਕਰਕੇ ਅਸੀਂ ਪੰਜਾਬੀ ਸੂਬਾ ਲੈਤਾ। ਫਿਰ ਤੁਸੀਂ ਇਹ ਦੇਖੋ, ਅਸੀਂ ਪੰਜਾਬ ਨੇ ਕਸਰ ਕਦੋਂ ਛੱਡੀ ਹੈ? ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਲਓ, ਮੁਗਲਾਂ ਤੋਂ ਦੇਸ਼ ਆਜ਼ਾਦ ਕਰਵਾਇਆ, ਅੰਗਰੇਜ਼ਾਂ ਤੋਂ ਦੇਸ਼ ਆਜ਼ਾਦ ਕਰਾਇਆ। ਬਾਅਦ ਚ ਗੱਲ ਕਰ ਲਓ ਆਜ਼ਾਦੀ ਤੋਂ, ਚੀਨ ਦੇ ਬਾਰਡਰਾਂ ਦੀ ਗੱਲ ਕਰ ਲਓ, ਜਿਹੜੇ ਦੇਸ਼ ਜਿੰਨੇ ਵੀ ਭਾਰਤ ਦੇ ਬਾਰਡਰ ਨੇਗੇ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੀਆਂ ਨੇ, ਪੰਜਾਬ ਦੇ ਲੋਕਾਂ ਦੀਆਂ ਨੇ, ਪੰਜਾਬ ਦੇ ਨੌਜਵਾਨਾਂ ਦੀਆਂ ਨੇ। ਅਸੀਂ ਕਸਰ ਕਿੱਥੇ ਛੱਡੀ ਆ? ਪਰ ਉਹ ਫਿਰ ਵੀ ਸਾਡੇ ਨਾਲ ਉਹ ਪਾਰਟੀਆਂ ਧੱਕਾ ਕਰਦੇ ਨੇ, ਅਸੀਂ ਉਹ ਪਾਰਟੀਆਂ ਨਾਲ ਨਹੀਂ ਬੈਠ ਸਕਦੇ। ਸਾਡੀ ਇਹ ਮਜਬੂਰੀ ਆ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਉਹਨਾਂ ਥੱਲੇ ਲੱਗੀਏ। ਅਸੀਂ ਆਪਣੇ ਲੋਕਾਂ ਨੂੰ ਜਥੇਬੰਦ ਕਰਨ ਤੇ ਲੱਗੇ ਹੋਏ ਹਾਂ। ਮੈਂ ਆਪਦਾ ਇਨਸਾਫ ਲੈਣਾ, ਜੇਕਰ ਚਾਹੁੰਦੇ ਹੋ ਜੋ ਹੋ ਰਹੇ ਨੇ ਪੰਜਾਬ ਨਾਲ ਧੱਕੇ, ਤਾਂ ਸਾਨੂੰ ਆਪਣੀ ਖੇਤਰੀ ਪਾਰਟੀ ਖੜ੍ਹੀ ਕਰਨੀ ਪੈਣੀ ਹੈ, ਕਿਉਂਕਿ ਜਿੰਨੇ ਵੀ ਰਾਜਨੀਤਿਕ ਲੀਡਰ ਪੰਜਾਬ ਦੇ ਨੇਗੇ, ਇਹ ਸਾਰੇ ਨੈਸ਼ਨਲ ਪਾਰਟੀਆਂ ਦੇ ਨਾਲ ਮਿਲ ਕੇ ਪੰਜਾਬ ਦੇ ਨਾਲ ਧੱਕਾ ਕਰਵਾਉਂਦੇ ਨੇਗੇ। ਇਹ ਖੁਦ ਨਾਲ ਮਿਲੇ ਹੋਏ ਨੇਗੇ। ਇਹ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਕੋਡੇ ਹੁੰਦੇ ਨੇ, ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਝੁਕਦੇ ਨੇਗੇ। ਠੀਕ ਹੈ ਨਾ ਗੱਲ? ਇਹਨਾਂ ਦੀ ਸਮੱਸਿਆ ਇਹ ਹੈ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਲੋਕ ਨੌਜਵਾਨ ਚੰਗੇ ਕੋਈ ਨਿਕਲ ਕੇ ਇਸ ਪ੍ਰਕਾਰ ਦੇ ਆਉਣ ਕਿ ਉਹ ਪੰਜਾਬ ਦੀ ਪਹਿਲਾਂ ਲੋਕਾਂ ਨੂੰ ਜਥੇਬੰਦ ਕਰਨ, ਜਥੇਬੰਦ ਕਰਨ ਤੋਂ ਬਾਅਦ ਫਿਰ ਉਹ ਪੰਜਾਬ ਦੇ ਵਿੱਚ ਕੋਈ ਖੇਤਰੀ ਪਾਰਟੀ ਕਾਮਯਾਬ ਕਰਨ। ਸਾਡੀ ਸੋਚ ਇਹ ਆ। ਅਸੀਂ ਕਾਂਗਰਸ ਵੱਲੋਂ ਚੋਣਾਂ ਲੜ ਲੈਂਦੇ, ਅਸੀਂ ਕਿਹੜੀ ਪਾਰਟੀ ਵੱਲੋਂ ਚੋਣਾਂ ਨਹੀਂ ਲੜ ਸਕਦੇ? ਮੇਰੇ ਕੋਲੇ ਕੋਈ ਲੀਡਰ ਕਹਿ ਕੇ ਦਿਖਾਵੇ, ਕੋਈ ਕਾਂਗਰਸ ਦਾ ਵੱਡਾ ਲੀਡਰ ਕਹੇ ਜਾਂ ਕੋਈ ਆਪਣਾ ਇਹਨਾਂ ਦਾ ਜਿਹੜੀਆਂ ਹੁਣ ਦੋ ਪਾਰਟੀਆਂ ਮੇਨ ਨੇ, ਜਾਂ ਕੋਈ ਝਾੜੂ ਵਾਲਾ ਕਹਿ ਕੇ ਦਿਖਾਵੇ, ਮੈਂ ਸਬੂਤ ਦੇਊਂਗਾ। ਤੁਸੀਂ ਸਾਨੂੰ ਕਹਿੰਦੇ ਨਹੀਂ ਵੀ ਸਾਡੇ ਵੱਲੋਂ ਚੋਣਾਂ ਲੜ ਲਓ, ਅਸੀਂ ਨਹੀਂ ਲੜ ਸਕਦੇ। ਸਾਡੀ ਮਜਬੂਰੀ ਇਹ ਆ ਕਿ ਸਾਨੂੰ ਇਸ ਚੀਜ਼ ਦੀ ਸਮਝ ਆ ਚੁੱਕੀ ਹੈ, ਸਾਨੂੰ ਕੁਰਸੀਆਂ ਦਾ ਲਾਲਚ ਨਹੀਂ ਹੈਗਾ। ਸਾਨੂੰ ਇਹੀ ਆ ਕਿ ਕਿੰਨੀਆਂ ਚੀਜ਼ਾਂ ਤਿਆਗ ਕਰਤੀਆਂ ਸੀ ਯਾਰ। ਮੈਂ ਆਪਣੀ ਆਵਾਜ਼, ਮੈਂ ਇੱਕ ਪਹਿਲਾਂ ਕਲਾਕਾਰ ਵਾਂਗੂ ਚੰਗੇ ਪੈਸੇ ਕਮਾ ਰਿਹਾ ਸੀਗਾ। ਮੈਂ ਜਿਹੜੀ ਇਹ ਗੱਲ ਸਾਂਝੀ ਕਰਨੀ ਆ, ਖਾਸ ਕਰਕੇ ਮੇਰੇ ਨੌਜਵਾਨ ਸਾਥੀਆਂ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਗੱਲ ਸਾਂਝੀ ਕਰਨੀ ਆ ਕਿ ਕਿਵੇਂ ਜਿਹੜੀ ਸਰਕਾਰ ਹਰ ਪਾਸਿਓਂ ਜਿਹੜੀ ਆਵਾਜ਼ ਨੂੰ ਬੰਦ ਕਰਨ ਤੇ ਲੱਗੀ ਹੋਈ ਆ। ਫੇਸਬੁੱਕ ਪੇਜ ਬੰਦ ਕਰਤਾ, ਚੈਨਲ ਆ ਜਿਹੜਾ ਕੋਈ ਕਿ ਅਸੀਂ ਹੁਣ ਕਿਸੇ ਨਾ ਕਿਸੇ ਪਾਸੇ ਯਾਰ, ਜਿੱਥੇ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਆ, ਉੱਥੇ ਹਰ ਇੱਕ ਧਰਨੇ ਮੁਜ਼ਾਹਰੇ ਜਾਣਾ ਹੀ ਪੈਂਦਾ ਯਾਰ, ਲੋਕਾਂ ਨਾਲ ਖੜਨਾ ਹੀ ਪੈਂਦਾ। ਤੇ ਪਰ ਪੁਲਿਸ ਹਰ ਪਾਸਿਓਂ, ਕੱਲ੍ਹ ਦੀ ਪੁਲਿਸ, ਪਰਸੋਂ ਦੀ ਪੁਲਿਸ ਮਗਰ ਮਗਰ ਫਿਰਦੀ ਆ। ਤੇ ਕੱਲ੍ਹ ਮੈਂ ਬੂਟਿਆਂ 'ਚ ਪਾਣੀ ਪਾਉਂਦਾ ਸੀ, ਪਰਸੋਂ ਮੈਂ ਇੱਧਰ ਸੁਨਾਮ ਗਿਆ ਸੀ, ਉੱਥੇ ਪਿੱਛੇ ਪਿੱਛੇ ਫਿਰਦੀ ਰਹੀ ਆ। ਕੱਲ੍ਹ ਸੀਆਈਏ ਦੇ ਬੰਦੇ, ਅੱਜ ਫੇਰ ਸਵੇਰ ਰਾਤ ਦੇ ਬੰਦੇ ਇੱਥੇ ਫਿਰਦੇ ਰਹੇ ਨੇਗੇ। ਹੁਣ ਮੈਂ ਇਹ ਗੱਲ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਆਪਾਂ ਯਾਰ ਆਪਣੇ ਪੰਜਾਬ ਦੀ ਗੱਲ ਕਰਨੀ ਬੰਦ ਕਰ ਦਈਏ, ਜਾਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਜਿਹੜੀਆਂ ਤੁਹਾਡੀਆਂ ਗਲਤ ਨੀਤੀਆਂ ਨੇ, ਅਸੀਂ ਉਹਨਾਂ ਦੇ ਖਿਲਾਫ ਹੀ ਬੋਲ ਰਹੇ ਹਾਂ। ਜਿਹੜੇ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਫੜੇ ਬੈਠੇ ਨੇਗੇ, ਕੀ ਉਹਨਾਂ ਨੇ ਮਾੜਾ ਕਰਤਾ? ਤੁਸੀਂ ਕਿਸੇ ਪਾਸੇ ਵੀ ਨਹੀਂ ਜਾਣ ਦਿੰਦੇ। ਤੁਸੀਂ ਇੱਕ ਇੱਧਰ ਨਵਦੀਪ ਆ ਵੀਰ ਸਾਡਾ ਫਸਿਆ, ਉੱਧਰ ਨੂੰ ਨਹੀਂ ਜਾਣ ਦਿੰਦੇ। ਤੁਸੀਂ ਕਿਸੇ ਪਾਸੇ ਵੀ ਨਹੀਂ ਜਾਣ ਦਿੰਦੇ ਯਾਰ। ਅਸੀਂ ਮਾੜਾ ਹੀ ਕਰਤਾ? ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ, ਅਸੀਂ ਇਹੀ ਗੱਲ ਕਹਿਣੇ ਆ ਕਿ ਜਿਹੜੇ ਤੁਸੀਂ ਵੋਟਾਂ ਤੋਂ ਪਹਿਲਾਂ ਵਾਅਦੇ ਕਰਦੇ ਹੁੰਦੇ ਹੋ, ਤੁਸੀਂ ਇੱਕ ਵੀ ਵਾਅਦੇ ਤੇ ਪੂਰਾ ਨਹੀਂ ਉਤਰਦੇ। ਤੁਸੀਂ ਵੋਟਾਂ ਤੋਂ ਪਹਿਲਾਂ ਇੱਕ ਗੱਲ ਕਹਿ ਦਿਆ ਕਰੋ ਲੋਕਾਂ ਨੂੰ, ਸਿੱਧੀ ਗੱਲ ਕਹਿ ਦਿਆ ਕਰੋ ਵੀ ਆਹ ਇੰਨੇ ਕੁ ਵਾਅਦੇ ਨੇ ਕਿ ਅਸੀਂ ਇੰਨੇ ਕੁ ਪੂਰੇ ਕਰ ਸਕਦੇ ਹਾਂ। ਪਰ ਹੁਣ ਤੁਸੀਂ ਲੋਕਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਜਦੋਂ, ਤੁਸੀਂ ਕੋਈ ਝੂਠ ਬੋਲਣ, ਤੁਸੀਂ ਗੱਪ ਮਾਰਨ ਦੀ ਕੋਈ ਕਸਰ ਹੀ ਨਹੀਂ ਛੱਡਦੇ। ਐਡੇ ਐਡੇ ਲੋਕਾਂ ਨਾਲ ਗੱਪ ਮਾਰਦੇ ਹੋ, ਕੋਈ ਛੱਡਦੇ ਨਹੀਂ, ਵਾਅਦਾ ਗਿਣਾਇਆ ਹੋਣਾ ਵੀ ਸਾਰੀ ਜਿਵੇਂ ਪੂਰੇ ਕਰ ਦਾਂਗੇ।
ਫਿਰ ਤੁਸੀਂ ਜਦੋਂ ਜਿੱਤ ਜਾਂਦੇ ਹੋ, ਜਿੱਤਣ ਸਾਰ ਤੁਸੀਂ ਜਾ ਕੇ ਜਿਹੜੀ ਸਾਡੀ ਰਾਜਨੀਤੀ ਸਾਡੇ ਪੰਜਾਬ ਦੇ ਖਿਲਾਫ ਆ, ਤੁਸੀਂ ਉਹਦੀ ਝੋਲੀ 'ਚ ਜਾ ਕੇ ਬਹਿ ਜਾਂਦੇ ਹੋ। ਦਿੱਲੀ ਦੀ ਰਾਜਨੀਤੀ ਹਮੇਸ਼ਾ ਤੋਂ ਪੰਜਾਬ ਦੇ ਖਿਲਾਫ ਹੈ, ਤੁਸੀਂ ਜਾ ਕੇ ਉਹਦੀ ਝੋਲੀ 'ਚ ਬਹਿ ਜਾਂਦੇ ਹੋ। ਤੁਸੀਂ ਇੱਕ ਪਾਸੇ ਗੱਲ ਕਰਦੇ ਹੋ ਕਿ ਪੰਜਾਬ ਦੇ ਵਿੱਚ ਧਰਨੇ ਨਹੀਂ ਲਾਉਣੇ, ਦੂਜੇ ਪਾਸੇ ਤੁਸੀਂ ਜਿਹੜਾ ਕਿ ਕੇਜਰੀਵਾਲ ਤੁਹਾਡਾ ਫਸਿਆ ਹੋਇਆ, ਆਮ ਆਦਮੀ ਪਾਰਟੀ ਨੂੰ ਮੈਂ ਕਹਿਣਾ ਚੋਣ ਜਾਬਤਾ ਲੱਗਿਆ, ਤੁਸੀਂ ਉਹਦੇ ਲਈ ਧਰਨੇ ਲਾ ਰਹੇ ਹੋ, ਤੁਸੀਂ ਉਹਦੇ ਲਈ ਇਕੱਠ ਕਰ ਰਹੇ ਹੋ, ਤੁਸੀਂ ਉਹਦੇ ਲਈ ਆਪਣਾ ਭੁੱਖ ਹੜਤਾਲਾਂ ਕਰ ਰਹੇ ਹੋ। ਤੁਸੀਂ ਸਾਡੇ ਜਿਹੜੇ ਨੌਜਵਾਨ ਨੇ, ਸਾਨੂੰ ਉਹਨਾਂ ਦੇ ਹੱਕ ਦੇ ਵਿੱਚ ਬੋਲਣ ਨਹੀਂ ਦੇ ਰਹੇ। ਇਹ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਇਦੂੰ ਮਾੜਾ ਕੋਈ ਪੈਦਾ ਹੋ ਨਹੀਂ ਸਕਦਾ ਯਾਰ। ਤੁਸੀਂ ਹਰ ਪਾਸਿਓਂ ਆਵਾਜ਼ ਬੁਲੰਦ ਕਰਨੀ, ਤੁਸੀਂ ਮੇਰੇ ਤੇ ਪਰਚੇ ਤੁਸੀਂ ਮੇਰੇ ਤੇ ਪਾ ਕੇ ਦੇਖ ਲਏ, ਤੁਸੀਂ ਮੇਰੇ ਤੇ ਜਿਹੜੇ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੁਸੀਂ ਉਹ ਬੰਦ ਕਰਤੇ, ਤੁਸੀਂ ਸਾਰਾ ਕੁਝ ਕਰਕੇ ਦੇਖ ਲਿਆ। ਕਿਰਦਾਰ ਕੁਸ਼ੀ ਤੁਸੀਂ ਮੇਰੀ, ਪੂਰੀ ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਕਿਰਦਾਰ ਕੁਸ਼ੀ ਕਰਨ ਦਾ। ਪੁਲਿਸ ਜਦੋਂ ਤਾਂ ਨਿਕਲਦਾ ਬਾਹਰ ਮੈਂ, ਤਾਂ ਪੁਲਿਸ ਇੰਨੀ ਖੜ੍ਹੀ ਹੁੰਦੀ ਆ। ਪਰ ਮੈਂ ਕੀ ਕਰਾਂ ਯਾਰ, ਮੈਂ ਚਾਹੁੰਦਾ ਕਿ ਸਾਡੇ ਲੋਕਾਂ ਨੂੰ ਮੈਂ ਜਾਗਰੂਕ ਕਰਨਾ ਚਾਹੁੰਦਾ, ਮੈਂ ਲੋਕਾਂ ਨੂੰ ਜਗਾਉਣਾ ਚਾਹੁੰਦਾ ਕਿ ਸਾਡੇ ਨਾਲ ਕਿਵੇਂ ਜਿਹੜਾ ਪੰਜਾਬ ਤਰੱਕੀ ਦੇ ਰਸਤੇ ਤੇ ਆਊਗਾ। ਤੁਸੀਂ ਇਹ ਮੇਰੀ ਆਵਾਜ਼ ਨੂੰ ਬਾਹਰ ਨਿਕਲਣ ਨਹੀਂ ਦਿੰਦੇ, ਤੁਸੀਂ ਹਰ ਪਾਸੇ ਦਬਾਉਣ ਤੇ ਲੱਗੇ ਹੋਏ ਹੋ। ਪਰ ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਆ, ਪੰਜਾਬ ਦੇ ਲੋਕੋ, ਆਪਾਂ ਜਾਗਰੂਕ ਹੋ। ਕਿੰਨਾ ਟਾਈਮ ਕੋਈ ਇਹਨਾਂ ਪਾਰਟੀਆਂ ਪਿੱਛੇ ਲੜਾਂਗੇ, ਨੈਸ਼ਨਲ ਪਾਰਟੀਆਂ ਪਿੱਛੇ? ਤੁਸੀਂ, ਕੋਈ ਕਹਿੰਦਾ ਮੈਂ ਝਾੜੂ ਵਾਲਾ, ਕੋਈ ਕਹਿੰਦਾ ਮੈਂ ਕਾਂਗਰਸ ਵਾਲਾ, ਕੋਈ ਕਹਿੰਦਾ ਮੈਂ ਬੀਜੇਪੀ ਵਾਲਾ, ਕੋਈ ਕਹਿੰਦਾ ਮੈਂ ਅਕਾਲੀ ਵਾਲਾ, ਤੁਸੀਂ ਇਹਨਾਂ ਪਿੱਛੇ ਲੜੀ ਜਾਂਦੇ ਹੋ। ਤੁਸੀਂ ਆਪਣੇ ਲੜਨਾ ਤਾਂ ਪੰਜਾਬ ਪਿੱਛੇ ਲੜੋ। ਤੁਸੀਂ ਇਹ ਜਿਹੜੀਆਂ ਪਾਰਟੀਆਂ, ਜਿਹੜਾ ਮੁੱਖ ਮੰਤਰੀ ਪੰਜਾਬ ਦਾ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੂੰ ਹਰ ਪਾਸੇ ਹਰ ਪੱਖੋਂ ਖਰੀਦਣ ਦੀ ਕੋਸ਼ਿਸ਼ ਕਰੀ। ਤੂੰ ਪਹਿਲਾਂ ਕਹਿੰਦਾ ਸੀ ਐਮਐਲਏ ਚੋਣ ਲੜ ਲਓ ਸਾਡੇ ਵੱਲੋਂ, ਅਸੀਂ ਨਹੀਂ ਲੜੀ। ਤੁਸੀਂ ਫੇਰ ਕਹਿੰਦਾ ਸੀ ਮੈਨੂੰ ਐਮਪੀ ਦੀ ਚੋਣ ਲੜ ਲਾ, ਮੈਂ ਨਹੀਂ ਲੜੀ। ਕਈ ਲੋਕ ਇਹ ਜਿਹੜੇ ਪਾਰਟੀਆਂ ਦੇ ਲੋਕ ਨੇ ਨਾ, ਕਈਆਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਭਾਨਾ ਪਤਾ ਨਹੀਂ ਐਵੇਂ ਗੱਲ ਬੋਲ ਦਿੰਦਾ। ਮੈਂ ਇਸ ਗੱਲ ਦਾ ਸਬੂਤ ਦੇ ਸਕਦਾ, ਮੈਂ ਕਹਿਣਾ ਕਹਵੇ ਇੱਕ ਵਾਰੀ ਮੁੱਖ ਮੰਤਰੀ ਵੀ ਤੈਨੂੰ ਨਹੀਂ ਕਿਹਾ ਵੀ ਚੋਣ ਲੜਨ ਨੂੰ, ਮੈਂ ਇਸ ਚੀਜ਼ ਦਾ ਸਬੂਤ ਪੇਸ਼ ਕਰੂੰਗਾ। ਕਹਿ ਕੇ ਦਿਖਾਵੇ ਇੱਕ ਵਾਰੀ ਭਾਨਾ ਫੇਕ ਗੱਲਾਂ ਕਹਿੰਦਾ, ਅੰਦਰੋਂ ਤਾਂ ਗੱਲਾਂ ਕਰਦਾ ਚੋਣਾਂ ਲੜ ਲਓ, ਸਾਡੇ ਨਾਲ ਆ ਜਾਓ, ਪਰ ਅਸੀਂ ਤੁਹਾਡੇ ਨਾਲ ਨਹੀਂ ਬੈਠ ਸਕਦੇ। ਅਸੀਂ ਤੁਹਾਡੇ ਨਾਲ ਕਿਉਂ ਨਹੀਂ ਬੈਠ ਸਕਦੇ? ਸਾਡੀ ਮਜਬੂਰੀ ਇਹ ਆ ਕਿਉਂਕਿ ਅਸੀਂ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ ਕਿ ਪੰਜਾਬ ਨੇ ਤਰੱਕੀ ਕਿਵੇਂ ਕਰਨੀ ਆ, ਪੰਜਾਬ ਨੂੰ ਜਿਹੜੇ ਕਿ ਇਨਸਾਫ ਕਿਵੇਂ ਮਿਲਣਾ, ਅਸੀਂ ਉਹ ਚੀਜ਼ ਨੂੰ ਸਮਝ ਚੁੱਕੇ ਹਾਂ। ਸਾਨੂੰ ਪਤਾ ਹੈ, ਅਸੀਂ ਲੋਕਾਂ ਨੂੰ ਜਗਾ ਰਹੇ ਹਾਂ ਕਿ ਸਾਨੂੰ ਜਥੇਬੰਦ ਹੋਣਾ ਪੈਣਾ। ਸਾਡੇ ਜਿਹੜੇ ਦਿੱਲੀ ਦੀ ਨੈਸ਼ਨਲ ਪਾਰਟੀਆਂ ਨੇਗੀਆਂ, ਉਹ ਸਾਨੂੰ ਕਦੇ ਇਨਸਾਫ ਨਹੀਂ ਦੇ ਸਕਦੀਆਂ। ਉਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਹੀ ਪੰਜਾਬ ਦੇ ਨਾਲ ਧੱਕਾ ਕਰਦੇ ਆਏ ਨੇਗੇ। ਕਿੰਨਾ ਲੰਮਾ ਸਮਾਂ ਸੰਘਰਸ਼ ਕਰਕੇ ਅਸੀਂ ਪੰਜਾਬੀ ਸੂਬਾ ਲੈਤਾ। ਫਿਰ ਤੁਸੀਂ ਇਹ ਦੇਖੋ, ਅਸੀਂ ਪੰਜਾਬ ਨੇ ਕਸਰ ਕਦੋਂ ਛੱਡੀ ਹੈ? ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਲਓ, ਮੁਗਲਾਂ ਤੋਂ ਦੇਸ਼ ਆਜ਼ਾਦ ਕਰਵਾਇਆ, ਅੰਗਰੇਜ਼ਾਂ ਤੋਂ ਦੇਸ਼ ਆਜ਼ਾਦ ਕਰਾਇਆ। ਬਾਅਦ ਚ ਗੱਲ ਕਰ ਲਓ ਆਜ਼ਾਦੀ ਤੋਂ, ਚੀਨ ਦੇ ਬਾਰਡਰਾਂ ਦੀ ਗੱਲ ਕਰ ਲਓ, ਜਿਹੜੇ ਦੇਸ਼ ਜਿੰਨੇ ਵੀ ਭਾਰਤ ਦੇ ਬਾਰਡਰ ਨੇਗੇ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੀਆਂ ਨੇ, ਪੰਜਾਬ ਦੇ ਲੋਕਾਂ ਦੀਆਂ ਨੇ, ਪੰਜਾਬ ਦੇ ਨੌਜਵਾਨਾਂ ਦੀਆਂ ਨੇ। ਅਸੀਂ ਕਸਰ ਕਿੱਥੇ ਛੱਡੀ ਆ? ਪਰ ਉਹ ਫਿਰ ਵੀ ਸਾਡੇ ਨਾਲ ਉਹ ਪਾਰਟੀਆਂ ਧੱਕਾ ਕਰਦੇ ਨੇ, ਅਸੀਂ ਉਹ ਪਾਰਟੀਆਂ ਨਾਲ ਨਹੀਂ ਬੈਠ ਸਕਦੇ। ਸਾਡੀ ਇਹ ਮਜਬੂਰੀ ਆ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਉਹਨਾਂ ਥੱਲੇ ਲੱਗੀਏ। ਅਸੀਂ ਆਪਣੇ ਲੋਕਾਂ ਨੂੰ ਜਥੇਬੰਦ ਕਰਨ ਤੇ ਲੱਗੇ ਹੋਏ ਹਾਂ। ਮੈਂ ਆਪਣੇ ਲੋਕਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਯਾਰ, ਕਿਸਾਨ ਜਥੇਬੰਦੀਆਂ ਨਾਲ ਜੁੜੋ, ਮਜ਼ਦੂਰ ਜਥੇਬੰਦੀਆਂ ਨਾਲ ਜੁੜੋ, ਜੁੜ ਕੇ ਤੁਸੀਂ ਇਕੱਠੇ ਹੋ ਕੇ ਜਿਹੜਾ ਆਪਾਂ ਸਾਰੇ ਪਹਿਲਾਂ ਤਾਂ ਇੱਕ ਮੰਚ ਤੇ ਇਕੱਠੇ ਹੋਈਏ, ਇਕੱਠੇ ਹੋ ਕੇ ਫਿਰ ਕਿਤੇ ਚਾਹੀਏ ਕਿ ਜੇ ਪੰਜਾਬ ਨੂੰ ਕਾਮਯਾਬ ਕਰਨਾ, ਸਾਨੂੰ ਖੇਤਰੀ ਪਾਰਟੀ ਕਾਮਯਾਬ ਕਰਨੀ ਪੈਣੀ ਆ, ਸਾਨੂੰ ਇਹ ਨੈਸ਼ਨਲ ਪਾਰਟੀ ਤੋਂ ਬਾਹਰ ਨਿਕਲਣਾ ਪੈਣਾ। ਸਾਨੂੰ ਜੇਕਰ ਅਸੀਂ ਆਪਣੇ ਪੰਜਾਬ ਦਾ ਇਨਸਾਫ ਲੈਣਾ, ਜੇਕਰ ਚਾਹੁੰਦੇ ਹੋ ਜੋ ਹੋ ਰਹੇ ਨੇ ਪੰਜਾਬ ਨਾਲ ਧੱਕੇ, ਤਾਂ ਸਾਨੂੰ ਆਪਣੀ ਖੇਤਰੀ ਪਾਰਟੀ ਖੜ੍ਹੀ ਕਰਨੀ ਪੈਣੀ ਹੈ, ਕਿਉਂਕਿ ਜਿੰਨੇ ਵੀ ਰਾਜਨੀਤਿਕ ਲੀਡਰ ਪੰਜਾਬ ਦੇ ਨੇਗੇ, ਇਹ ਸਾਰੇ ਨੈਸ਼ਨਲ ਪਾਰਟੀਆਂ ਦੇ ਨਾਲ ਮਿਲ ਕੇ ਪੰਜਾਬ ਦੇ ਨਾਲ ਧੱਕਾ ਕਰਵਾਉਂਦੇ ਨੇਗੇ। ਇਹ ਖੁਦ ਨਾਲ ਮਿਲੇ ਹੋਏ ਨੇਗੇ। ਇਹ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਕੋਡੇ ਹੁੰਦੇ ਨੇ, ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਝੁਕਦੇ ਨੇਗੇ। ਠੀਕ ਹੈ ਨਾ ਗੱਲ? ਇਹਨਾਂ ਦੀ ਸਮੱਸਿਆ ਇਹ ਹੈ। ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਲੋਕ ਨੌਜਵਾਨ ਚੰਗੇ ਕੋਈ ਨਿਕਲ ਕੇ ਇਸ ਪ੍ਰਕਾਰ ਦੇ ਆਉਣ ਕਿ ਉਹ ਪੰਜਾਬ ਦੀ ਪਹਿਲਾਂ ਲੋਕਾਂ ਨੂੰ ਜਥੇਬੰਦ ਕਰਨ, ਜਥੇਬੰਦ ਕਰਨ ਤੋਂ ਬਾਅਦ ਫਿਰ ਉਹ ਪੰਜਾਬ ਦੇ ਵਿੱਚ ਕੋਈ ਖੇਤਰੀ ਪਾਰਟੀ ਕਾਮਯਾਬ ਕਰਨ। ਸਾਡੀ ਸੋਚ ਇਹ ਆ, ਅਸੀਂ ਕਾਂਗਰਸ ਵੱਲੋਂ ਚੋਣਾਂ ਲੜ ਲੈਂਦੇ, ਅਸੀਂ ਕਿਹੜੀ ਪਾਰਟੀ ਵੱਲੋਂ ਚੋਣਾਂ ਨਹੀਂ ਲੜ ਸਕਦੇ? ਮੇਰੇ ਕੋਲੇ ਕੋਈ ਲੀਡਰ ਕਹਿ ਕੇ ਦਿਖਾਵੇ, ਕੋਈ ਕਾਂਗਰਸ ਦਾ ਵੱਡਾ ਲੀਡਰ ਕਹੇ ਜਾਂ ਕੋਈ ਆਪਣਾ ਇਹਨਾਂ ਦਾ ਜਿਹੜੀਆਂ ਹੁਣ ਦੋ ਪਾਰਟੀਆਂ ਮੇਨ ਨੇ, ਜਾਂ ਕੋਈ ਝਾੜੂ ਵਾਲਾ ਕਹਿ ਕੇ ਦਿਖਾਵੇ, ਮੈਂ ਸਬੂਤ ਦੇਊਂਗਾ। ਤੁਸੀਂ ਸਾਨੂੰ ਕਹਿੰਦੇ ਨਹੀਂ ਵੀ ਸਾਡੇ ਵੱਲੋਂ ਚੋਣਾਂ ਲੜ ਲਓ, ਅਸੀਂ ਨਹੀਂ ਲੜ ਸਕਦੇ। ਸਾਡੀ ਮਜਬੂਰੀ ਇਹ ਆ ਕਿ ਸਾਨੂੰ ਇਸ ਚੀਜ਼ ਦੀ ਸਮਝ ਆ ਚੁੱਕੀ ਹੈ, ਸਾਨੂੰ ਕੁਰਸੀਆਂ ਦਾ ਲਾਲਚ ਨਹੀਂ ਹੈਗਾ। ਸਾਨੂੰ ਇਹੀ ਆ ਕਿ ਕਿੰਨੀਆਂ ਚੀਜ਼ਾਂ ਤਿਆਗ ਕਰਤੀਆਂ ਸੀ ਯਾਰ ਤੁਸੀਂ। ਮੈਂ ਆਪਣੀ ਆਵਾਜ਼, ਮੈਂ ਇੱਕ ਪਹਿਲਾਂ ਕਲਾਕਾਰ ਵਾਂਗੂ ਚੰਗੇ ਪੈਸੇ ਕਮਾ ਰਿਹਾ ਸੀਗਾ।